ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਮਰਹੂਮ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਆਪਣੇ ਪੁੱਤਰ ਤੇ ਬਣੀ ਦਸਤਾਵੇਜ਼ੀ ਦੀ ਸਕਰੀਨਿੰਗ ਤੇ ਰੋਕ ਲਗਾਉਣ ਦੀ ਮੰਗ ਕਰਦੇ ਇੱਕ ਪਟੀਸ਼ਨ ਮਾਨਸਾ ਕੋਰਟ ਦੇ ਵਿੱਚ ਦਾਖਲ ਕੀਤੀ ਜਾਵੇਗੀ। ਇਹ ਦਸਤਾਵੇਜ਼ੀ ਵਿਦੇਸ਼ੀ ਬ੍ਰੌਡਕਾਸਟਰ ਦੇ ਵੱਲੋਂ ਤਿਆਰ ਕੀਤੀ ਗਈ ਹੈ ਤੇ ਇਸ ਨੂੰ ਭਲਕੇ ਯਾਨੀ ਕਿ 11 ਜੂਨ ਨੂੰ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਦੇ ਮੌਕੇ ਮੁੰਬਈ ਦੇ ਵਿੱਚ ਹੀ ਰਿਲੀਜ਼ ਕੀਤਾ ਜਾਣਾ ਹੈ। ਪਰਿਵਾਰ ਦੇ ਨਾਲ ਜੁੜੇ ਸੂਤਰਾਂ ਨੇ ਦੱਸਿਆ ਕਿ ਬਲਕੌਰ ਸਿੰਘ ਨੇ ਸਾਰਾ ਕਾਨੂੰਨੀ ਅਮਲ ਮੁਕੰਮਲ ਕਰ ਲਿਆ ਤੇ ਉਹਨਾਂ ਦੇ ਵੱਲੋਂ ਦਸਤਾਵੇਜ਼ੀ ਦੀ ਸਕਰੀਨਿੰਗ ਰੁਕਵਾਉਣ ਦੇ ਲਈ ਕੋਰਟ ਤੋਂ ਫੌਰੀ ਰਾਹਤ ਦੀ ਮੰਗ ਕੀਤੀ ਜਾਵੇਗੀ। ਬਲਕੌਰ ਵਿਦੇਸ਼ੀ ਬ੍ਰੌਡਕਾਸਟ ਨੂੰ ਕਾਨੂੰਨੀ ਨੋਟਿਸ ਪਹਿਲਾਂ ਹੀ ਭੇਜ ਚੁੱਕੇ ਨੇ ਅਤੇ ਉਹਨਾਂ ਮਹਾਰਾਸ਼ਟਰ ਪੁਲਿਸ ਦੇ ਕੋਲ ਇਸ ਸੰਬੰਧੀ ਰਸਮੀ ਸ਼ਿਕਾਇਤ ਵੀ ਦਰਜ ਕੀਤੀ ਹੈ। ਸੋ ਉਹਨਾਂ ਦਾਅਵਾ ਕੀਤਾ ਕਿ ਜੋ ਵੀ ਸਿੱਧੂ ਮੂਸੇਵਾਲਾ ਤੇ ਡਾਕੂਮੈਂਟਰੀ ਬਣਨ ਜਾ ਰਹੀ ਹੈ ਅਤੇ ਉਸੇ ਸਿਰਲੇਖ ਵਾਲੀ ਦਸਤਾਵੇਜ਼ੀ ਦੇ ਵਿੱਚ ਅਣਅਧਿਕਾਰਤ, ਸੰਵੇਦਨਸ਼ੀਲ ਅਤੇ ਅਣਪ੍ਰਕਾਸ਼ਿਤ ਸਮੱਗਰੀ ਵੀ ਸ਼ਾਮਿਲ ਹੈ, ਜਿਸ ਦੇ ਵਿੱਚ ਨਿੱਜੀ ਗਵਾਹੀਆਂ ਅਤੇ ਇੱਕ ਚੱਲ ਰਹੇ ਅਪਰਾਧੀ ਹਮਲੇ ਤੇ ਟਿੱਪਣੀ ਸ਼ਾਮਿਲ ਹੈ। ਉਹਨਾਂ ਦਲੀਲ ਦਿੱਤੀ ਆ ਕਿ ਸਕਰੀਨਿੰਗ ਜਨਤਕ ਅਸ਼ਾਂਤੀ ਨੂੰ ਭੜਕਾਉਣ ਦੇ ਨਾਲ-ਨਾਲ ਮੂਸੇਵਾਲਾ ਦੇ ਕਤਲ ਦੀ ਜਾਂਚ ਦੇ ਵਿੱਚ ਵੀ ਵਿਘਨ ਪਾ ਸਕਦੀ ਹੈ ਅਤੇ ਪਰਿਵਾਰ ਦੇ ਕਾਨੂੰਨੀ ਅਧਿਕਾਰਾਂ ਦੀ ਉਲੰਘਣਾ ਹੈ, ਸੋ ਜਿਸ ਦੇ ਵਿੱਚ ਨਿੱਜਤਾ ਅਤੇ ਮਰਨ ਦੇ ਉਪਰੰਤ ਸਨਮਾਨ ਵੀ ਜਿਹੜਾ ਸ਼ਾਮਿਲ ਹੈ। ਹਾਲਾਂਕਿ ਬ੍ਰੌਡਕਾਸਟਰ ਦੀ ਕਾਨੂੰਨੀ ਟੀਮ ਨੇ ਨੋਟਿਸ ਦਾ ਜਵਾਬ ਦੇਣ ਦੇ ਲਈ 10 ਦਿਨਾਂ ਦਾ ਸਮਾਂ ਮੰਗਿਆ। ਸਿੱਧੂ ਮੂਸੇਵਾਲਾ ਦੀ ਹੱਤਿਆ ਦੱਸ ਦਈਏ ਕਿ 29 ਮਈ 2022 ਨੂੰ ਮਾਨਸਾ ਦੇ ਨੇੜੇ ਪਿੰਡ ਜਵਾਹਰਕੇ ਵਿਖੇ ਕੀਤੀ ਗਈ ਸੀ। ਪਤਾ ਲੱਗਾ ਕਿ ਮੂਸੇਵਾਲਾ ਦਾ ਪਰਿਵਾਰ ਉਸ ਦੇ ਗੀਤ ਦਾ ਇੱਕ ਵਿਸਤ੍ਰਿਤ ਨਾਟਕ ਵੀ ਰਿਲੀਜ਼ ਕਰੇਗਾ। ਸੋ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਤੇ ਇਸ ਪਟੀਸ਼ਨ ਦਾ ਕੀ ਜਵਾਬ ਆਉਂਦਾ ਹੈ ਕਿ ਜੋ ਕੱਲ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਦੇ ਮੌਕੇ ਤੇ ਇਹ ਜਿਹੜੀ ਡਾਕੂਮੈਂਟਰੀ ਰਿਲੀਜ਼ ਕੀਤੀ ਜਾ ਰਹੀ ਹੈ, ਉਹ ਰਿਲੀਜ਼ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ। ਸੋ ਇਹ ਵੀ ਦੇਖਣ ਵਾਲੀ ਵੱਡੀ ਗੱਲ ਅਹਿਮ ਹੋਵੇਗੀ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।